ਹਾਂਜੀ ਬਾਬੇ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ ਜਾਨਵਰ ਪੰਛੀ ਠੀਕ ਨੇ ਬਈ? ਤੇ ਉੱਠ ਕੇ ਸਵੇਰੇ ਸਵੇਰੇ ਬਾਈ ਛੱਡ ਗਏ ਅੱਜ, ਠੀਕ ਆ, ਦੋ ਦਿਨਾਂ ਬਾਅਦ। ਪਹਿਲਾਂ ਤਾਂ ਜਾਨਵਰ ਦੇਖੀਏ। ਹਾਂ, ਵਿਹਲੇ ਨੇ ਬਈ, ਇਹ ਵੀ ਵਿਹਲਾ। ਖੜ ਤੋਂ ਪਹਿਲਾਂ ਤਾਂ ਇਹਨੂੰ ਹੀ ਦਿੰਦੇ ਆ, ਇਹਦਾ ਦਈਏ ਉੱਲ ਮਾਰਦੀ ਇਹਨੂੰ ਵਿੱਚ। ਠੀਕ ਆ, ਚੱਲ ਚੱਲ। ਤੇ ਦੂਸਰਾ ਆਏਗਾ ਪੱਠਾ ਬਈ। ਠੀਕ ਆ ਬਈ, ਆ ਜਾ ਓਏ ਪੱਠਿਆ, ਓਏ ਆ ਜਾ ਯਾਰ। ਕਿਉਂ ਇਹਦੇ ਦੇਖੀਏ ਦਾਣੇ। ਹਾਂ, ਇਹ ਵੀ ਵਿਹਲਾ ਬਈ। ਠੀਕ ਆ, ਜਾਵਾਂ ਹਨਾ ਓਏ। ਲਓ ਜੀ ਬਾਬੇ, ਇਹ ਵੀ ਛੱਡਤਾ। ਤੇ ਹੁਣ ਆ ਗਏ ਬੱਚਿਆਂ ਦੀ ਵਾਰੀ। ਠੀਕ ਆ, ਰੱਤੇ ਵਾਲੇ ਦੀ ਆ ਬੈਠਾ ਇੱਕ, ਇੱਕ ਮਿੰਟ। ਇਹ ਇੱਕ ਦੋ ਦਾਣੇ ਪਏ ਨੇ ਬਈ ਇਹਦੇ ਅੰਦਰ। ਚਲੋ ਕੋਈ ਨਾ, ਇੰਨੇ ਕੁ ਨਾਲ ਤਾਂ ਕੀ ਹੁੰਦਾ। ਇੱਕ ਆਹ ਆ ਇੱਥੇ ਰੱਖ, ਸਿੱਧੀ ਚੜ ਗਿਆ ਓਏ। ਤੇ ਚੌਥਾ ਆ ਗਿਆ ਇਹ ਬਈ। ਇਹ ਓਏ ਆ ਜਾ ਭਰਾ। ਚੌਥਾ ਆ ਗਿਆ ਇਹ, ਚੌਥਾ ਆ ਗਿਆ ਇਹ ਬਈ। ਚੱਲ ਚੱਲ ਚੱਲ, ਮੈਨੂੰ ਲੱਗਦਾ ਇੰਨੀ ਮਾਰ ਹੋਊਗਾ ਯਾਰ। ਇਹਨੂੰ ਵੀ ਛੱਡ ਨਾ ਦਈਏ, ਉਹ ਘੰਟਾ ਵਾਲਾ ਵੀ ਬੱਚਾ ਨਹੀਂ ਹਨਾ, ਵਿਚਾਰਾ ਉੱਡੇ ਹੋਊਗਾ ਵੀ। ਇਹ ਵੀ ਕੱਢਿਆ ਨਹੀਂ ਜਦੋਂ ਦਾ, ਜਦੋਂ ਦਾ ਰੱਤਾ ਭੱਜਿਆ ਹੁੰਦਾ, ਕੱਢੀ ਨਹੀਂ ਹੈਗਾ ਇਹ। ਠੀਕ ਆ, ਤੇ ਜਾਨਵਰ ਤੇ ਇੱਕ ਮਿੰਟ, ਜਾਨਵਰ ਤੇ ਵੀ ਖੜ ਕੇ ਦਿਖਾਉਣੇ ਆ। ਇੱਕ ਮਿੰਟ, ਆ ਕਿਹੜਾ ਹੋਏ ਆ ਗੋਲਾ? ਇੱਕ ਮਿੰਟ, ਇੱਕ ਮਿੰਟ। ਇਹ ਆ ਫਿਰਦਾ ਤੇ ਵਾਲਾ, ਤੇ ਦੋ ਉਹ ਚੜ ਗਏ। ਗੁਲਾਬੀ ਬਗਲ ਵਾਲਾ ਕਿੱਧਰ ਗਿਆ? ਅੱਡ ਕੇ ਹੋ ਗਏ, ਇਕੱਠੇ ਉੱਡਿਆ ਕਰੋ ਯਾਰ। ਅੱਡ ਹੋ ਗਏ ਬਈ। ਹਾਰ ਜੋ ਆ ਫਿਰਦਾ ਫਿਰਦਾ ਉਹ ਬਗਲਾਂ ਵਾਲਾ ਗੁਲਾਬੀ। ਠੀਕ ਆ ਬਾਈ, ਤੇ ਚਲੋ ਕਰਦੇ ਆ ਸ਼ੇਅਰ ਤੁਹਾਡੇ ਨਾਲ, ਮਾੜਾ ਜਿਹਾ ਫਰੈਸ਼ ਹੋ ਕੇ ਫਿਰ ਕਰ ਦਿੰਨੇ ਆ ਤੁਹਾਨੂੰ ਅਪਡੇਟ। ਤਾਂ ਹਾਂਜੀ ਬਾਬੇ ਬਈ, ਜਾਨਵਰ ਆਪਣੇ ਫਿਰਦੇ ਨੇ, ਦਸ ਵੱਜ ਕੇ ਪੰਜ ਮਿੰਟ ਹੋ ਗਏ। ਠੀਕ ਆ, ਜਾਨਵਰ ਆ ਫਿਰਦੇ।
ਠੀਕ ਹੈ। ਤੇ ਹੁਣ ਹਾਂ ਸੱਚ ਖੁੱਡੇ ਬਾਰੇ ਦੱਸਦੇ ਸੀ। ਤੇ ਆਹ ਕੱਡੀਆਂ ਪਈਆਂ ਨੇ, ਠੀਕ ਹੈ। ਆਹ ਲਾਇਆ ਬਈ ਥੋੜਾ ਨੀਵਾਂ ਕਰਕੇ, ਆ ਦੇਖੋ ਵਿੱਥ ਜ਼ੀਰੋ, ਹੁਣ ਜਮਾ ਓਕੇ ਲੱਗ ਗਿਆ ਜਮਾ, ਠੀਕ ਹੈ। ਤੇ ਇੱਕ ਇੱਥੇ ਲਾਇਆ ਮਿੱਟੀ ਨਾਲ ਭਰ ਕੇ, ਤੇ ਆਹ ਪੱਟਿਆ ਬਈ ਇੱਕ ਰਦਾ, ਤੇ ਇੱਕ ਇੱਕ ਰਦਾ ਉਧਰੋਂ ਲਾਇਆ ਮਿੱਟੀ ਨਾਲ, ਉਹ ਦੇਖੋ ਗਿੱਲੀ ਗਿੱਲੀ ਮਿੱਟੀ ਹਨਾ। ਤੇ ਆਹ ਐਂ ਲਾਉਣੇ ਆ, ਉਹ ਦੇਖੋ ਸਾਹਮਣੇ ਇੱਟ ਪਈ ਐਂ ਕਰਕੇ ਵੀ ਜਿਵੇਂ ਇੱਟਾਂ ਨਾਲ ਆਹ ਥੱਲੇ ਪਈਆਂ ਇੱਟਾਂ। ਤੇ ਬਾਕੀ ਦੇਖਣ ਵਾਲੇ ਹਨਾ ਕੁਛ ਬਣਿਆ ਨਹੀਂ ਹੈਗਾ ਖੁੱਡੇ ਦਾ ਹਿਸਾਬ ਕਿਤਾਬ। ਤੇ ਜਾਨਵਰ ਹੀ ਬਹੁਤ ਚਿਰ ਉਹ ਦਿਨ ਹੋ ਗਏ ਦਿਖਾਏ ਨਹੀਂ ਤੁਹਾਨੂੰ, ਜਾਨਵਰ ਵੀ ਦੇਖ ਲਓ ਬਾਈ, ਠੀਕ ਆ। ਆ ਬੱਚੇ ਨੂੰ ਵੀ ਕੱਢਦੇ ਆ ਬਸ, ਠੀਕ ਹੈ। ਇਹ ਯਾਰ ਅੱਖ ਅੱਖਾਂ ਇਹਦੀਆਂ ਕਾਲੀਆਂ ਜਾਂ ਖੱਟੀਆਂ ਨਿਕਲਣਗੀਆਂ, ਪਤਾ ਨਹੀਂ ਕਿਹੜੀਆਂ ਹਨਾ। ਤੇ ਦੋ ਜਾਨਵਰ ਆਪਣੇ ਲਈ ਵਿਹਲੇ ਨੇ, ਇੱਕ ਸ਼ਾਖਾ ਵਿਹਲਾ ਬਈ ਜੋੜੀ ਲੱਗੀ ਇਹਦੀ, ਇੱਕ ਰੱਤਾ ਵਿਹਲਾ ਆਪਣੇ ਲਵੇ, ਠੀਕ ਹੈ। ਤੇ ਪਾਣੀ ਬਦਲ ਦਈਏ, ਪਾਣੀ ਚੱਕ ਦੀ। ਲਓ ਜੀ ਬਾਬੇ ਹੁਣ ਚੱਲਦੇ ਆ ਘਰ ਨੂੰ ਬਾਈ। ਆ ਤੁਹਾਨੂੰ ਪਤਾ ਸੀਲੋ ਚ ਆਏ ਸੀ ਇੱਧਰ, ਆ ਦੇਖੋ ਟਰੱਕਾਂ ਦੀ ਲਾਈਨ ਲੱਗ ਰਹੀ ਆ। ਤੁਹਾਨੂੰ ਮੈਂ ਸੀਲੋ ਦਿਖਾਉਣਾ ਅੱਜ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਉਹ ਸੀ ਬਈ ਉਹ ਸੀਲੋ, ਠੀਕ ਆ, ਜਿਨ੍ਹਾਂ ਨੇ ਨਹੀਂ ਦੇਖਿਆ ਇਹ ਆ ਸੀਲੋ, ਠੀਕ ਆ। ਇਹਦੇ ਵਿੱਚ ਕਣਕ ਭਰੀ ਜਾਂਦੀ ਆ ਸਾਰੇ, ਮਤਲਬ ਕਿੱਥੋਂ ਵੀ ਆਉਂਦੀ ਆ ਪਿੰਡਾਂ ਪੁੰਡਾਂ ਚੋਂ, ਕਿਤੋਂ ਵੀ ਆਉਂਦੀ ਆ, ਸ਼ਹਿਰ ਪਿੰਡ ਕਿੱਥੋਂ ਮਰਜ਼ੀ ਇੱਥੇ ਆਉਂਦੀ ਆ ਕਣਕ, ਬਾਕੀ ਲਾਗੇ ਤਾਗੇ ਵਾਲੇ ਹਨਾ। ਚਲੋ ਘਰ ਚੱਲਦੇ ਆ, ਘਰੇ ਵੀ ਜਾਨਵਰ ਦੇਖਦੇ ਆ। ਟਾਈਮ ਖੜ ਜਾਓ, ਦਸ ਵੱਜ ਕੇ ਇਕਤਾਲੀ ਮਿੰਟ ਹੋ ਗਏ, ਗਿਆਰਾਂ ਕੁ ਵਜੇ ਆ ਜਾਣਗੇ, ਕੋਈ ਨਾ ਆਪਾਂ ਅੰਦਰ ਕਰ ਦਾਂਗੇ, ਠੀਕ ਹੈ। ਚੱਲਦੇ ਆ ਬਈ। ਲਓ ਜੀ ਬਾਬਿਓ ਬਈ ਆ ਗਏ ਆਪਾਂ, ਦੇਖੋ ਗਿਆਰਾਂ ਪਤਾ ਨਹੀਂ ਕਿੰਨਾ ਟਾਈਮ ਹੋ ਰਿਹਾ ਸੀ ਉਦੋਂ, ਵੀਹ ਮਿੰਟਾਂ 'ਚ ਆਇਆ ਵੀ ਮੈਂ ਉਰੇ ਘਰੇ। ਸਟੋਰੀਆਂ ਦੇਖ ਲਓ ਟਰੱਕਾਂ ਦੀਆਂ ਪਾਈਆਂ, ਟਰੱਕਾਂ ਨੇ ਇੰਨਾ ਜਾਮ ਲਾ ਰੱਖਿਆ ਹਨਾ, ਕੋਈ ਅੱਗੇ ਪਿੱਛੇ ਰਾਹ ਹੀ ਨਹੀਂ ਹੈਗਾ ਬੰਦੇ ਨੂੰ ਹਨਾ। ਪਹਿਲੇ ਗੇਅਰ ਤੇ ਲੈ ਕੇ ਆਇਆ ਮੋਟਰਸਾਈਕਲ ਇਹ, ਠੀਕ ਆ, ਹੌਲੀ ਹੌਲੀ ਕਰਕੇ ਹੁਣ ਨਿਕਲਿਆ ਮਸਾਂ ਹੀ, ਅੱਖਾਂ ਭਰਤੀਆਂ ਮਿੱਟੀ ਨਾਲ। ਤੇ ਜਾਨਵਰ ਉੱਡੀ ਜਾਂਦੇ ਨੇ ਵੀ ਗਿਆਰਾਂ ਦਾ ਟਾਈਮ ਹੋ ਗਿਆ ਪੂਰਾ ਸਹੀ, ਗਿਆਰਾਂ ਵੱਜ ਗਏ, ਠੀਕ ਹੈ। ਤੇ ਚਲੋ ਢਾਂਗੀ ਰਹਿ ਗਈ ਸੀ ਹਨਾ ਯਾਰ, ਹੁਣ ਜੇ ਹੁੰਦਾ ਖੁੱਡਾ ਜਿਹਾ ਹੋ ਰਿਹਾ ਨਾ, ਢਾਂਗੀ ਲਾਉਣੀ ਭੁੱਲ ਜਾਣੇ ਆਪਾਂ, ਤਾਂ ਉਹ ਹੁੰਦਾ ਹਨਾ। ਜਾਨਵਰ ਫਿਰਦੇ ਨੇ ਆਪਣੇ, ਠੀਕ ਆ। ਤੇ ਹਵਾ ਮੈਂ ਮੈਂ ਤਾਂ ਹੀ ਆਇਆ ਬਈ ਅੱਜ ਹਵਾ ਚੱਲ ਪਈ, ਮੈਨੂੰ ਲੱਗਦਾ ਇੱਧਰ ਹਾਲੇ ਘੱਟ ਮਹਿਸੂਸ ਹੋ ਰਹੀ ਆ, ਉੱਧਰ ਬਾਹਲੀ ਹੋ ਰਹੀ ਆ, ਕਿਉਂਕਿ ਉੱਧਰ ਖੁੱਲ੍ਹਾ ਏਰੀਆ ਹਨਾ, ਆਸੇ ਪਾਸੇ ਹਵਾ ਫੁੱਲ ਆਉਂਦੀ। ਮੈਂ ਕਿਹਾ ਲੈ ਉੱਧਰ ਵਾਲਾ ਕੱਲ੍ਹ ਵਾਲਾ ਪਰਸੋਂ ਵਾਲਾ ਕੰਮ ਨਾ ਹੋ ਜੇ।
ਵੀ ਕਦੇ ਜਾਨਵਰੇ ਭੰਨ ਦੇ ਹਨਾ, ਕਬੂਤਰ ਭੰਨ ਦੇ ਕਿਤੇ ਹਵਾ। ਤੇ ਚਲੋ ਕੋਈ ਨਾ ਬਈ, ਲਾਉਣਾ ਛਤਰੀ ਕਿਹੜਾ ਆ ਹੀ ਲਾ ਲੈਂਦੇ ਆ, ਦੂਸਰੀ ਤਾਂ ਪਾਰਟ ਜਿਹੜੀ ਟਾਈਮ ਹੀ ਲੱਗਿਆ ਹੈਗਾ ਕਰਨ ਨੂੰ, ਇਸੇ ਨੂੰ ਲਾ ਕੇ ਕਰ ਦਿੰਦੇ ਆ। ਲਾਈ ਆ ਬਈ ਜਾਨਵਰ ਲਾ ਲਏ, ਉਹ ਤੇਰੀ ਕੱਢ ਜੋ ਉਹ ਮਤਲਬ ਲਾ ਲਈਏ। ਦੇਖੀ ਕਿਵੇਂ ਲੜਦਾ ਫਿਰਦਾ ਓਏ ਕਾਲੀ ਚੀਨਿਆ। ਤੇ ਲਾ ਕੇ ਕਰਦੀ ਵੀ ਅੰਦਰ ਗਿਆਰਾਂ ਵੱਜ ਗਏ, ਠੀਕ ਹੈ। ਗਿਆਰਾਂ ਸੱਤ ਵਜੇ, ਸਾਢੇ ਸੱਤ, ਸੱਤ ਵੱਜ ਕੇ ਵੀਹ ਮਿੰਟ ਤੇ ਉਡਾਏ ਸੀ, ਗਿਆਰਾਂ ਵਜੇ ਆ ਗਏ, ਠੀਕ ਹੈ। ਬਹੁਤ ਵਧੀਆ ਉੱਡੇ ਹਨਾ। ਲਓ ਜੀ ਬਾਬਾ, ਜ਼ੋਰ ਲਾਤਾ ਜ਼ਿਆਦਾ ਜਾਨਵਰਾਂ ਨੇ, ਹੁਣ ਅੱਖਾਂ ਜਿਹੀਆਂ ਮੀਚੀ ਜਾਂਦੇ ਨੇ ਇਹ, ਠੀਕ ਹੈ। ਆ ਵੀ ਮੀਚੀ ਜਾਂਦਾ, ਠੀਕ ਹੈ, ਆ ਵੀ ਮੀਚੀ ਜਾਂਦਾ, ਤੇ ਆ ਇਹ ਲ- ਲਟਣੀਆਂ ਜਿਹੀਆਂ ਖਾਈ ਜਾਂਦਾ, ਠੀਕ ਹੈ। ਚਲੋ ਕੋਈ ਨਾ ਬਈ, ਐਟੋਂ ਇਹਨਾਂ ਨੇ ਬਈ ਇਕੱਲੇ ਨੇ ਪਾਣੀ ਪੀਤਾ ਆਹ ਜਾਨਵਰ ਨੇ, ਠੀਕ ਹੈ। ਜਿੱਦੇ ਛੱਡਿਆ ਇਹਨੂੰ ਛੱਡਾਂਗੇ, ਠੀਕ ਹੈ। ਵਧੀਆ ਤ- ਕਰਕੇ ਪਾਣੀ ਤਿਆਰ ਬਾਜੀ ਇਹਨੂੰ ਛੱਡਾਂਗੇ ਜਿੱਦੇ ਛੱਡਿਆ ਹਨਾ। ਤੇ ਕੋਈ ਨਾ ਦੇਖਦੇ ਆ ਬਾਕੀ ਕੀ ਲੱਲਰ ਲਾਉਂਦੇ ਨੇ ਅੱਗੇ ਤੱਕ, ਅ- ਅੱਗੇ ਜਾ ਕੇ। ਇਹਨੇ ਪਾਣੀ ਪੀਤਾ ਵੀ, ਬਾਕੀ ਤਿੰਨਾਂ ਨੇ ਪੀ ਲਿਆ ਪਾਣੀ, ਔਰ ਮੈਂ ਪਿਆ ਤਾ ਥੋੜਾ ਥੋੜਾ ਕਰਕੇ। ਤੇ ਯਾਰ ਤੁਹਾਨੂੰ ਪਤਾ ਹੁਣ ਕੰਮ ਚੱਲਦਾ ਹਨਾ, ਹੁਣ ਕਬੂਤਰਾਂ ਇਹਨਾਂ ਨੂੰ ਪੂਰੀ ਡਿਊਟੀ ਚਾਹੀਦੀ ਹੁੰਦੀ ਆ ਪ- ਪਾਣੀ ਪੂਣੀ ਅਹ ਪਿਆਉਣ ਵੇਲੇ। ਤੇ ਮੈਂ ਹੀ ਪਿਆ ਤਾ, ਮੈਂ ਕਿਹਾ ਕੋਈ ਨਾ ਹਨਾ। ਤੇ ਮਾੜਾ ਯਾਰ ਕੰਮ ਜਾਈਏ ਹੁਣ, ਇਸ ਤੋਂ ਬਾਅਦ ਚ ਆ ਕੇ ਦਾਣੇ ਪਾ ਲਾਂਗੇ ਹਨਾ, ਉਹ ਤੱਕ ਪਾਣੀ ਪੂਣੀ ਵੀ ਵਧੀਆ ਖਿੱਚੇ ਜਾਣਗੇ। ਚੱਲਦੇ ਆ ਬਈ। ਲਓ ਜੀ ਬਾਬੇ ਬਈ, ਫੜ ਜੋ, ਬਹੁਤ ਜ਼ਿਆਦਾ ਗਲੀ ਆ, ਰਜਾ ਦੀ ਆ ਇਹ ਬਈ ਫੁੱਲ ਹਨਾ। ਤੇ ਦਾਣੇ ਦਾਣੇ ਪਾਏ ਨੇ ਬਈ ਅੱਧੇ ਘੰਟੇ ਬਾਅਦ, ਠੀਕ ਆ, ਅੱਧੇ ਘੰਟੇ ਬਾਅਦ ਪਾਏ ਨੇ ਦਾਣੇ। ਕਿਤੇ ਕਹੋ ਵੀ ਉੱਡ ਕੇ ਆਏ ਜਾਨਵਰ, ਕਈ ਵਾਰ ਆਦਤ ਹੁੰਦੀ ਹੈ ਕਮੈਂਟਾਂ ਕਰਨ ਦੀ ਕਿਸੇ ਨੂੰ ਹਨਾ। ਤੇ ਚਲੋ ਆ ਮਿਲਦਾ ਕਿਸੇ ਨਵੇਂ ਵਲੌਗ ਦੇ ਨਾਲ, ਬਾਏ ਬਾਏ।